ਧਾਰਾ 295 ਅਤੇ ਧਾਰਾ 295-ਏ ਕੁਝ ਦਿਨਾਂ ਤੋਂ ਚਰਚਾ ਵਿੱਚ ਹੈ। ਕੁਝ ਆਗੂਆਂ ਦੇ ਮੂੰਹ ਬੰਦ ਕਰਨ ਲਈ ਇਸ ਧਾਰਾ ਦੀ ਦੁਰਵਰਤੋਂ ਦਾ ਮਾਮਲਾ ਭਖਿਆ ਹੋਇਆ ਹੈ। ਬੁੱਧੀਜੀਵੀਆਂ, ਪੱਤਰਕਾਰਾਂ, ਸਮਾਜਿਕ ਕਾਰਕੁਨਾਂ ਸਣੇ ਹੋਰ ਸਰਕਾਰ ਵਿਰੋਧੀ ਆਵਾਜ਼ਾਂ ਦੱਬਣ ਲਈ ਇਸ ਧਾਰਾ ਦੀ ਅੰਨ੍ਹੇਵਾਹ ਵਰਤੋਂ ਦੇ ਦੋਸ਼ ਲੱਗ ਰਹੇ ਨੇ। ਪਿਛਲੇ ਕੁਝ ਦਿਨਾਂ ਵਿੱਚ ਕਈ ਕਾਰਕੁਨਾਂ ਖਿਲਾਫ ਪੁਲਿਸ ਨੇ ਇਸ ਧਾਰਾ ਦੀ ਵਰਤੋਂ ਕੀਤੀ ਤਾਂ ਚੁਫੇਰਿਓਂ ਇਸ ਦਹਾਕਿਆਂ ਪੁਰਾਣੀ ਚੱਲੀ ਆ ਰਹੀ ਧਾਰਾ ਨੂੰ ਖਤਮ ਕਰਨ ਦੀ ਮੰਗ ਵੀ ਉੱਠੀ। ਹੁਣ ਸ਼੍ਰੋਮਣੀ ਕਮੇਟੀ ਨੇ ਇਸ ਧਾਰਾ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਫਸਾਉਣ ਦਾ ਯਤਨ ਕੀਤਾ ਹੈ। ਸ਼੍ਰੋਮਣੀ ਕਮੇਟੀ ਦੇ ਵਿਸ਼ੇਸ਼ ਇਜਲਾਸ ਵਿੱਚ ਅੱਜ ਮੁੱਖ ਮੰਤਰੀ ਖਿਲਾਫ 295-ਏ ਤਹਿਤ ਪਰਚਾ ਦਰਜ ਕਰਨ ਦੀ ਮੰਗ ਇੱਕ ਮਤੇ ਰਾਹੀਂ ਰੱਖੀ ਗਈ। ਸ਼੍ਰੋਮਣੀ ਕਮੇਟੀ ਦੇ ਅੱਜ ਸੱਦੇ ਗਏ ਵਿਸ਼ੇਸ਼ ਇਜਲਾਸ ਵਿੱਚ ਉਮੀਦ ਮੁਤਾਬਕ ਮੁੱਖ ਮੰਤਰੀ ਭਗਵੰਤ ਮਾਨ ਖਿਲਾਫ ਮਤਾ ਸਾਹਮਣੇ ਆਇਆ। ਸ਼੍ਰੋਮਣੀ ਕਮੇਟੀ ਨੇ ਇਸ ਮੌਕੇ 4 ਮਤੇ ਪਾਸ ਕੀਤੇ ਅਤੇ ਇਹ ਚਾਰੇ ਹੀ ਸਿੱਧੇ ਅਸਿੱਧੇ ਰੂਪ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਸਰਕਾਰ ਨਾਲ ਜੁੜੇ ਹੋਏ ਨੇ। ਸੁਲਤਾਨਪੁਰ ਲੋਧੀ ਦੇ ਗੁਰਦੁਆਰਾ ਅਕਾਲ ਬੁੰਗਾ ਵਾਲੀ ਘਟਨਾ ਵਿੱਚ ਸ਼੍ਰੀ akal takht sahib ਅਤੇ ਸ਼੍ਰੋਮਣੀ ਕਮੇਟੀ ਪਹਿਲਾਂ ਹੀ ਮੁੱਖ ਮੰਤਰੀ ਨੂੰ ਦੋਸ਼ੀ ਠਹਿਰਾ ਚੁੱਕੇ ਨੇ। ਅੱਜ ਦੇ ਇਜਲਾਸ ਵਿੱਚ ਇਸੇ ਦਿਸ਼ਾ ਵਿੱਚ ਕਦਮ ਅੱਗੇ ਪੁੱਟਿਆ ਗਿਆ। ਗੁਰਦੁਆਰਾ ਸਾਹਿਬ ਵਿੱਚ ਪੁਲਿਸ ਦੇ ਜੁੱਤੀਆਂ ਸਣੇ ਦਾਖਲ ਹੋਣ, ਗੋਲੀਆਂ ਚਲਾਉਣ ਅਤੇ ਬੇਅਦਬੀ ਹੋਣ ਨੂੰ ਵੱਡਾ ਮੁੱਦਾ ਬਣਾਉਂਦੇ ਹੋਏ ਸ਼੍ਰੋਮਣੀ ਕਮੇਟੀ ਨੇ ਮੁੱਖ ਮੰਤਰੀ ਖਿਲਾਫ ਧਾਰਾ 295 ਤਹਿਤ ਪਰਚਾ ਦਰਜ ਕਰਨ ਦੀ ਮੰਗ ਰੱਖ ਦਿੱਤੀ। ਇਸੇ ਸਬੰਧ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦਾ ਅਸਤੀਫਾ ਵੀ ਮੰਗ ਲਿਆ ਗਿਆ। ਇੱਕ ਹੋਰ ਮਤੇ ਰਾਹੀਂ ਕਾਰਵਾਈ ਨਾ ਹੋਣ ਉੱਤੇ ਉੱਚ ਪੱਧਰੀ ਵਫਦ ਵੱਲੋਂ ਕਾਰਵਾਈ ਹਿੱਤ ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਨੂੰ ਮਿਲਣ ਦਾ ਐਲਾਨ ਕੀਤਾ ਗਿਆ। ਇਸ ਤੋਂ ਅਗਲੇ ਮਤੇ ਵਿੱਚ ਕਹਿ ਦਿੱਤਾ ਗਿਆ ਕਿ ਸਰਕਾਰ ਅਤੇ ਹੋਰ ਕਿਸੇ ਪਾਸਿਓਂ ਕਾਰਵਾਈ ਨਾ ਹੋਣ ਤੇ ਕਾਨੂੰਨੀ ਚਾਰਾਜੋਈ ਹੋਵੇਗੀ। ਮਤਲਬ ਇਸ ਮੁੱਦੇ ਉੱਤੇ ਫੇਰ ਅਦਾਲਤ ਵਿੱਚ ਇਸਤਗਾਸਾ ਵੀ ਪਾਇਆ ਜਾ ਸਕਦਾ ਹੈ। ਇਸ ਤੋਂ ਸਾਫ਼ ਹੈ ਕਿ ਇੱਕ ਸੋਚੀ ਸਮਝੀ ਰਣਨੀਤੀ ਤਹਿਤ ਮੁੱਖ ਮੰਤਰੀ ਭਗਵੰਤ ਮਾਨ ਦੁਆਲੇ ਘੇਰਾ ਕੱਸਣ ਦਾ ਯਤਨ ਹੋ ਰਿਹਾ ਹੈ। ਇਸ ਨਾਲ ਹੋਰ ਨਹੀਂ ਤਾਂ ਘੱਟੋ ਘੱਟ ਮੁੱਖ ਮੰਤਰੀ ਨੂੰ ਸਿਆਸੀ ਤੌਰ ਉੱਤੇ ਅਤੇ ਧਾਰਮਿਕ ਤੌਰ ਉੱਤੇ ਸੱਟ ਮਾਰੀ ਜਾ ਰਹੀ ਹੈ। ਸ਼੍ਰੋਮਣੀ ਕਮੇਟੀ ਨੇ ਇਹ ਚਾਰ ਮਤੇ ਪਾਸ ਕਰਨ ਤੋਂ ਇਲਾਵਾ ਸਰਕਾਰ ਦੇ ਇਸ ਮੁੱਦੇ ਉੱਤੇ ਚੁੱਪ ਰਹਿਣ ਉੱਤੇ ਵੀ ਸਵਾਲ ਚੁੱਕੇ। ਸੁਲਤਾਨਪੁਰ ਲੋਧੀ ਦੀ ਘਟਨਾ ਸੰਬੰਧੀ ਬਣਾਈ ਹੋਈ ਐਸਆਈਟੀ ਦੇ 3 ਮਹੀਨੇ ਬਾਅਦ ਵੀ ਕੁਝ ਕਾਰਵਾਈ ਨਾ ਹੋਣ ਉੱਤੇ ਉਹਨਾਂ ਸਵਾਲ ਖੜ੍ਹੇ ਕੀਤੇ। ਸ਼੍ਰੋਮਣੀ ਕਮੇਟੀ ਵੱਲੋਂ ਪੰਥਕ ਧਿਰਾਂ ਦਾ ਵੱਡਾ ਇਕੱਠ ਸੱਦਣ ਅਤੇ ਅਗਲਾ ਪ੍ਰੋਗਰਾਮ ਦੇਣ ਦਾ ਫੈਸਲਾ ਵੀ ਲਿਆ ਗਿਆ ਹੈ। ਇਸ ਬਾਰੇ ਵਿਸਤਾਰ ਵਿੱਚ ਜਾਣਕਾਰੀ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ dhami ਨੇ ਦਿੱਤੀ। ਪ੍ਰਧਾਨ dhami ਨੇ ਪੰਜਾਬ ਵਿੱਚ ਨਸ਼ੇ ਬੇਤਹਾਸ਼ਾ ਵੱਧ ਜਾਣ ਦਾ ਮੁੱਦਾ ਵੀ ਚੁੱਕਿਆ। ਇਸ ਸਬੰਧ ਵਿੱਚ ਰਾਜਪਾਲ ਦੀ ਟਿੱਪਣੀ ਦਾ ਉਹਨਾਂ ਵਿਸ਼ੇਸ਼ ਜ਼ਿਕਰ ਕੀਤਾ।
ਆਮ ਆਦਮੀ ਪਾਰਟੀ ਦੇ ਸੁਪਰੀਮੋ ਵੱਲੋਂ ਪੰਜਾਬ ਵਿੱਚ ਸੱਤਾ ਹਾਸਲ ਕਰਨ ਤੋਂ ਪਹਿਲਾਂ ਬੇਅਦਬੀ ਦੇ ਦੋਸ਼ੀ 4 ਦਿਨਾਂ ਵਿੱਚ ਫੜਨ ਦੇ ਦਾਅਵੇ ਕਰਨ ਉੱਤੇ ਵੀ ਪ੍ਰਧਾਨ dhami ਨੇ ਨਿਸ਼ਾਨਾ ਸੇਧਿਆ। ਮੁੱਖ ਮੰਤਰੀ ਭਗਵੰਤ ਮਾਨ ਦੇ ਦੂਜੇ ਵਿਆਹ ਵਿੱਚ ਆਸ਼ੀਰਵਾਦ ਦੇਣ ਵਾਲੇ ਨਿਹੰਗ ਬਾਬਾ ਬਲਵੀਰ ਸਿੰਘ ਵੱਲੋਂ ਕੀਤੀ ਜਾ ਰਹੀ ਮੰਗ ਅਤੇ ਰੱਖੇ ਜਾ ਰਹੇ ਪੱਖ ਬਾਰੇ ਐਡਵੋਕੇਟ dhami ਨੇ ਆਖਿਆ ਕਿ ਸ਼੍ਰੋਮਣੀ ਕਮੇਟੀ ਦਾ ਮਕਸਦ ਸਿਰਫ ਬੇਅਦਬੀ ਨਾਲ ਜੁੜਿਆ ਹੋਇਆ ਹੈ। ਗੁਰਦੁਆਰਾ ਅਕਾਲ ਬੁੰਗਾ ਵਿੱਚ ਗੋਲੀ ਕਿਸ ਦੇ ਹੁਕਮ ਉੱਤੇ ਚੱਲੀ ਅਤੇ ਬੇਅਦਬੀ ਦਾ ਦੋਸ਼ੀ ਕੌਣ ਹੈ? ਗ੍ਰਹਿ ਮੰਤਰੀ ਦੇ ਤੌਰ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਸਿੱਧੇ ਤੌਰ ਉੱਤੇ ਜ਼ਿੰਮੇਵਾਰ ਨੇ, ਜਿਨ੍ਹਾਂ ਨੂੰ ਜਾਂਚ ਕਮੇਟੀ ਨੇ ਦੋਸ਼ੀ ਠਹਿਰਾਇਆ ਹੋਇਆ ਹੈ। ਅੱਜ ਸ਼੍ਰੋਮਣੀ ਕਮੇਟੀ ਦੇ ਵਿਸ਼ੇਸ਼ ਇਜਲਾਸ ਵਿੱਚ ਵੀ 4 ਮਤੇ ਪਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵਿਲਨ ਬਣਾਉਣ ਦਾ ਯਤਨ ਹੋਇਆ।
23 ਨਵੰਬਰ 2023 ਨੂੰ ਅੰਮ੍ਰਿਤ ਵੇਲੇ ਗੁਰਦੁਆਰਾ ਅਕਾਲ ਬੁੰਗਾ ਸੁਲਤਾਨਪੁਰ ਲੋਧੀ ਵਿਖੇ ਅੰਮ੍ਰਿਤ ਵੇਲੇ ਪੁਲਿਸ ਵੱਲੋਂ ਗੁਰਦੁਆਰਾ ਸਾਹਿਬ ਵਿੱਚ ਬੂਟਾਂ ਸਮੇਤ ਅੰਦਰ ਵੜ ਕੇ ਉੱਥੇ ਅੰਦਰ ਗੋਲੀਆਂ ਚਲਾ ਕੇ ਮਰਿਆਦਾ ਦਾ ਉਲੰਘਣ ਕੀਤਾ। ਉੱਥੇ ਗੋਲੀਆਂ ਵੱਡੇ ਪੱਧਰ ਤੇ ਚਲਾ ਕੇ ਇੱਕ ਦੂਸਰੀ ਮਰਿਆਦਾ ਦਾ ਉਲੰਘਣ ਕੀਤਾ। ਉਹਦੇ ਸਬੰਧ ਵਿੱਚ ਸ੍ਰੀ akal takht sahib ਵੱਲੋਂ ਦਿੱਤੇ ਨਿਰਦੇਸ਼ ਅਨੁਸਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ 5 ਮੈਂਬਰੀ ਕਮੇਟੀ ਤੇ ਛੇਵਾਂ ਸਾਡਾ ਕੋਆਰਡੀਨੇਟਰ ਕਮੇਟੀ ਬਣਾ ਕੇ ਇਹਦੀ ਰਿਪੋਰਟ ਜਿਹੜੀ ਆ ਉਸ ਕਮੇਟੀ ਨੇ ਬੜੀ ਮਿਹਨਤ ਕਰਕੇ ਹਰ ਇੱਕ ਪੱਖ ਨੂੰ ਟੱਚ ਕਰਕੇ ਉਹ ਰਿਪੋਰਟ ਦਿੱਤੀ ਸੀ, ਜਿਹੜੀ ਪਿਛਲੇ ਦਿਨੀ ਅਸੀਂ ਇੱਥੇ ਜਾਰੀ ਵੀ ਕੀਤੀ ਸੀ। ਉਸ ਪੜਤਾਲ ਦਾ ਜਿਹੜਾ ਸਭ ਤੋਂ ਉੱਭਰਵਾਂ ਜਿਹੜਾ ਸੀਗਾ ਉਹ ਪੱਖ ਇਹ ਸੀ ਕਿ 5-6 ਜ਼ਿਲ੍ਹਿਆਂ ਦੀ ਪੁਲਿਸ ਇਕੱਤਰ ਕੀਤੀ ਗਈ ਇੱਕ ਦਿਨ ਪਹਿਲਾਂ। ਇੱਕ ਹੁੰਦੀ ਸਡਨ ਪ੍ਰੋਵੋਕੇਸ਼ਨ, ਇੱਕ ਹੁੰਦਾ ਮਿੱਥ ਕੇ ਸਾਰਾ ਕਾਰਜ ਕਰਨਾ। ਔਰ ਲਗਭਗ 1000 ਕਾਂਸਟੇਬਲ ਤੇ ਉਹਨਾਂ ਜ਼ਿਲ੍ਹਿਆਂ ਦੇ ਅਫਸਰ ਸਾਹਿਬਾਨ ਉਹ ਸਾਰਿਆਂ ਨੇ ਗਿਣ ਮਿੱਥ ਕੇ 23 ਤਰੀਕ ਨੂੰ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਜ਼ਬਰਦਸਤੀ ਦਾਖਲ ਹੋ ਕੇ ਉੱਥੇ ਫਾਇਰਿੰਗ ਕਰਕੇ ਮਰਿਆਦਾ ਦੀਆਂ ਧੱਜੀਆਂ ਉਡਾਈਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਦਿਨੀ ਇੱਕ ਮੀਟਿੰਗ ਆਪਣੀ ਕਰਕੇ ਅੱਜ ਦਾ ਇਹ ਜਿਹੜਾ 1 ਫਰਵਰੀ 2024 ਦਾ ਜਨਰਲ ਇਜਲਾਸ ਸੱਦਿਆ ਸੀ ਔਰ ਉਹ ਅੱਜ ਜਨਰਲ ਇਜਲਾਸ ਦਾ ਇੱਕ ਨਕਾਤੀ ਜਿਹੜਾ ਪ੍ਰੋਗਰਾਮ ਸੀ ਉਹ ਸੀ ਭਈ ਉਹ ਜਿਹੜੀ ਰਿਪੋਰਟ ਛਪੀ ਆ ਤੇ ਉਹਦੇ ਉੱਤੇ ਗਾਹਾਂ ਫਰਦਰ ਜਿਹੜਾ ਆ ਉਹ ਅੱਜ ਦਾ ਹਾਊਸ ਕੀ ਮੰਗ ਕਰਦਾ। ਸੋ ਉਹ ਅੱਜ ਬੈਠ ਕੇ ਲਗਭਗ 3 ਘੰਟੇ ਸਾਰੇ ਸੁਹਿਰਦ ਮੈਂਬਰ ਸਾਹਿਬਾਨ ਨੇ ਆਪਣੇ ਆਪਣੇ ਵਿਚਾਰ ਉਹਦੇ ਤੇ ਸਾਰਿਆਂ ਨੇ ਪ੍ਰਗਟ ਕੀਤੇ।
ਔਰ ਉਹਨਾਂ ਵਿਚਾਰਾਂ ਦੇ ਵਿੱਚ ਇੱਕ ਸੁਰਤਾ ਦੇ ਨਾਲ ਚਾਰ ਜਿਹੜੇ ਵਿਸ਼ੇਸ਼ ਮਤੇ ਆ, ਉਹ ਵੀ ਅੱਜ ਪਾਸ ਕੀਤੇ ਗਏ। ਉਹਦੇ ਵਿੱਚ ਸਭ ਤੋਂ ਪਹਿਲਾ ਮਤਾ ਜਿਹੜਾ ਉਹ ਗੁਰਦੁਆਰਾ ਸ੍ਰੀ ਅਕਾਲ ਬੁੰਗਾ ਸਾਹਿਬ ਤੇ ਪੁਲਿਸ ਵੱਲੋਂ ਗੋਲੀਬਾਰੀ ਅਤੇ ਮਰਿਆਦਾ ਦੀ ਉਲੰਘਣ ਦੇ ਮੁੱਖ ਦੋਸ਼ੀ ਵਜੋਂ ਤੇ ਗ੍ਰਹਿ ਮੰਤਰੀ ਵਜੋਂ ਸ਼੍ਰੀ bhagwant mann ਆਪਣੇ ਅਹੁਦੇ ਤੋਂ ਤੁਰੰਤ ਅਸਤੀਫਾ ਦੇਣ। ਇਹ ਇੱਕ ਵੱਡਾ ਮਤਾ ਅੱਜ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਸ ਸੰਬੰਧ ਵਿੱਚ ਹਾਊਸ 'ਚ ਪੇਸ਼ ਹੋਇਆ, ਜਿਹੜਾ ਪਾਸ ਕੀਤਾ ਗਿਆ। ਦੂਸਰਾ ਮਤਾ ਗੁਰਦੁਆਰਾ ਸਾਹਿਬ ਵਿਖੇ ਗੋਲੀਬਾਰੀ ਅਤੇ ਬੇਅਦਬੀ ਦੀ ਘਟਨਾ ਦੇ ਹਰ ਜ਼ਿੰਮੇਵਾਰ ਖਿਲਾਫ ਸਮੇਤ ਮੁੱਖ ਮੰਤਰੀ ਪੰਜਾਬ 295 ਏ ਤਹਿਤ ਫੌਜਦਾਰੀ ਤਹਿਤ ਇਹ ਪਰਚਾ ਜਿਹੜਾ ਆ ਉਹ ਦਰਜ ਕੀਤਾ ਜਾਵੇ। ਤੀਸਰਾ ਮਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਵਫਦ ਗਵਰਨਰ ਪੰਜਾਬ ਨੂੰ ਮੁੱਖ ਮੰਤਰੀ ਤੇ ਇਹ ਕਾਰਵਾਈ ਕਰਨ ਲਈ ਜਿਹੜਾ ਆ ਉਹ ਜਾ ਕੇ ਮਿਲੇ, ਤਾਂ ਕਿ 30 ਨਵੰਬਰ 2023 ਦੇ ਜਿਹੜੇ ਮੁੱਖ ਦੋਸ਼ੀ ਆ, ਜਿਨ੍ਹਾਂ ਨੇ ਪੁਲਿਸ ਅੰਦਰ ਵਾੜੀ ਔਰ ਪੁਲਿਸ ਨੇ ਅੰਦਰ ਗੋਲੀਆਂ ਚਲਾ ਕੇ ਮਰਿਆਦਾ ਦਾ ਉਲੰਘਣ ਕੀਤਾ, ਉਹਨਾਂ ਦੇ ਸੰਬੰਧ ਦੇ ਵਿੱਚ ਗਵਰਨਰ ਪੰਜਾਬ ਨੂੰ ਅਪਰੋਚ ਕਰੇ। ਤੇ ਚੌਥਾ, ਇਹ ਸ਼੍ਰੋਮਣੀ ਕਮੇਟੀ ਨੇ ਇਹ ਵੀ ਫੈਸਲਾ ਕੀਤਾ ਕਿ ਜੇ ਸਰਕਾਰ ਕੋਈ ਐਕਸ਼ਨ ਨਹੀਂ ਕਰਦੀ ਤੇ ਫਿਰ ਅਸੀਂ ਕਾਨੂੰਨੀ ਚਾਰਾਜੋਰੀ, ਉਹ ਕਾਨੂੰਨੀ ਚਾਰਾਜੋਰੀ ਕੀ ਹੁੰਦੀ ਆ? ਉਹ ਕਾਨੂੰਨੀ ਚਾਰਾਜੋਰੀ ਹੁੰਦੀ ਵੀ ਪਹਿਲਾਂ ਪੁਲਿਸ ਨੂੰ ਅਪਰੋਚ ਕਰੋ, ਫਿਰ ਉਹ ਤੋਂ ਬਾਅਦ ਦਰਵਾਜ਼ੇ ਅਦਾਲਤਾਂ ਦੇ ਖੜਕਾਏ ਜਾਣ। ਉਹ ਫਿਰ ਦਰਵਾਜ਼ੇ ਅਦਾਲਤਾਂ ਦੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੜਕਾਊਗੀ, ਜਿਨ੍ਹਾਂ ਨੂੰ ਆਪਾਂ ਇਸਤਗਾਸਾ ਕਹਿੰਦੇ ਹਾਂ। ਪਰ ਅਸੀਂ ਆਸ ਰੱਖਦੇ ਹਾਂ, ਕਿਉਂਕਿ ਸਰਕਾਰ ਚੁੱਪ ਬੈਠੀ ਆ, ਐਡਮਿਨਿਸਟ੍ਰੇਸ਼ਨ ਚੁੱਪ ਬੈਠੀ ਆ, ਸਿੱਟ ਬਣਾਈ ਨੂੰ 3 ਮਹੀਨੇ ਹੋ ਗਏ, ਉਹਦੀ ਕੋਈ ਕਾਰਗੁਜ਼ਾਰੀ ਨਹੀਂ। ਇਹ ਚੁੱਪ ਰਹਿਣੀ ਜਿਹੜੀ ਇਹ ਕਿਸ ਗੱਲ ਵੱਲ ਇਸ਼ਾਰਾ ਕਰਦੀ ਆ? ਜਿੱਦਾਂ ਸਿਆਣੇ ਕਹਿੰਦੇ ਨਾ ਵੀ ਜੇ ਕੋਈ ਬੰਦਾ ਸਵਾਲ ਕਰੇ ਤੇ ਚੁੱਪ ਰਹੇ, ਤੇ ਇਹਦਾ ਮਤਲਬ it amounts to admission. ਇਹਦਾ ਮਤਲਬ ਇਹ ਆਪ ਉਸ ਗੱਲ ਨੂੰ ਐਕਸੈਪਟ ਕਰਦੇ ਆ ਕਿ ਉੱਥੇ ਹੋਈ ਇਹ ਬੇਅਦਬੀ ਦੇ ਇਹ ਮੁੱਖ ਦੋਸ਼ੀ ਆ। ਉਹ ਤੋਂ ਇਲਾਵਾ ਜੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਵਿਸ਼ਾਲ ਇਕੱਠ ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ, ਜਿੰਨੀਆਂ ਸਿੱਖ ਪੰਥ ਦੀਆਂ ਰਹਿਨੁਮਾਈ ਦੇ ਵਿੱਚ ਵਿਚਰਦੀਆਂ, ਉਹਨਾਂ ਸਾਰਿਆਂ ਨੂੰ ਇਕੱਠੇ ਬੁਲਾ ਕੇ ਫਿਰ ਇੱਕ ਜਿਹੜਾ ਆ ਉਹ ਸੰਘਰਸ਼ ਜਿਹੜਾ ਆ ਇਹਦੇ ਸੰਬੰਧ ਦੇ ਵਿੱਚ ਵਿੱਢਣ ਦਾ ਜਿਹੜਾ ਆ ਉਹ ਬੈਠ ਕੇ ਫੈਸਲਾ ਕਰਾਂਗੇ। ਸੋ ਮੁੱਖ ਤੌਰ ਤੇ ਇਹ ਚਾਰ ਅੱਜ ਜਿਹੜੇ ਮੇਨ ਮੁੱਦੇ ਸੀਗੇ ਸਾਡੇ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਦੇ ਵਿੱਚ ਜਿਹੜੇ ਆ ਉਹ ਸਾਰੇ ਹੋਏ।
ਇਸ ਤੋਂ ਇਲਾਵਾ ਸ਼੍ਰੋਮਣੀ akali dal ਨੇ ਅੱਜ ਪੰਜਾਬ ਸਰਕਾਰ ਦੀਆਂ ਨਾਕਾਮੀਆਂ ਨੂੰ ਜਨਤਕ ਕਰਨ ਦੇ ਮੰਤਵ ਨਾਲ amritsar ਜ਼ਿਲ੍ਹੇ ਵਿੱਚ ਅਟਾਰੀ ਸਰਹੱਦ ਤੋਂ punjab bachayo yatra ਸ਼ੁਰੂ ਕੀਤੀ। ਇਹ yatra ਸ਼ੁਰੂ ਕਰਨ ਤੋਂ ਪਹਿਲਾਂ ਸ਼੍ਰੀ akal takht sahib ਵਿਖੇ ਸਮੂਹ ਅਕਾਲੀ ਲੀਡਰਸ਼ਿਪ ਨੇ yatra ਦੀ ਸਫਲਤਾ ਵਾਸਤੇ ਅਰਦਾਸ ਕੀਤੀ। ਸ਼੍ਰੀ akal takht sahib ਦੇ ਸਨਮੁਖ ਕੀਤੀ ਗਈ ਅਰਦਾਸ ਵੇਲੇ ਸ਼੍ਰੋਮਣੀ akali dal ਦੇ ਪ੍ਰਧਾਨ sukhbir ਸਿੰਘ badal ਦੇ ਨਾਲ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ dhami, ਸੀਨੀਅਰ ਅਕਾਲੀ ਆਗੂ ਬਲਵਿੰਦਰ ਸਿੰਘ ਭੂੰਦੜ, ਪ੍ਰੇਮ ਸਿੰਘ ਚੰਦੂਮਾਜਰਾ, ਡਾਕਟਰ ਦਲਜੀਤ ਸਿੰਘ ਚੀਮਾ ਸਮੇਤ ਵੱਡੀ ਗਿਣਤੀ ਵਿੱਚ ਅਕਾਲੀ ਆਗੂ ਅਤੇ ਸ਼੍ਰੋਮਣੀ ਕਮੇਟੀ ਮੈਂਬਰ ਹਾਜ਼ਰ ਸਨ। ਸ਼੍ਰੋਮਣੀ akali dal ਦੇ ਪ੍ਰਧਾਨ sukhbir badal ਬਾਅਦ ਵਿੱਚ yatra ਦੌਰਾਨ ਲੋਕਾਂ ਨੂੰ ਵੀ ਮਿਲੇ। ਇਸ yatra ਦਾ ਅੱਜ ਪਹਿਲਾ ਦਿਨ ਸੀ, ਇਸ ਲਈ ਇਸ ਦੀ ਸਫਲਤਾ ਅਤੇ ਅਸਫਲਤਾ ਬਾਰੇ ਕੁਝ ਵੀ ਕਹਿਣਾ ਹਾਲੇ ਸਮੇਂ ਤੋਂ ਪਹਿਲਾਂ ਦੀ ਗੱਲ ਹੋਏਗੀ। ਸਵਾਲ ਫੇਰ ਉਹੀ ਹੈ ਕਿ ਕੀ ਇਹ yatra ਸ਼੍ਰੋਮਣੀ akali dal ਦੇ ਪੈਰ ਲਵਾ ਸਕੇਗੀ? ਇਸ ਦਾ ਸ਼੍ਰੋਮਣੀ akali dal ਨੂੰ ਸਿਆਸੀ ਲਾਹਾ ਮਿਲੇਗਾ ਜਾਂ ਨਹੀਂ? ਲੋਕਾਂ ਵਿੱਚ ਇਸ ਸਭ ਤੋਂ ਪੁਰਾਣੀ ਅਤੇ ਖੇਤਰੀ ਪਾਰਟੀ ਬਾਰੇ ਪੈਦਾ ਬੇਯਕੀਨੀ ਇਸ yatra ਮਗਰੋਂ ਦੂਰ ਹੋਏਗੀ ਜਾਂ ਨਹੀਂ? ਕੁਝ ਦਿਨ ਦੀ yatra ਮਗਰੋਂ ਇਸ ਬਾਰੇ ਵੀ ਪੜਚੋਲ ਕਰਾਂਗੇ। yatra ਸ਼ੁਰੂ ਹੋਣ ਸਮੇਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ dhami ਨੇ ਆਖਿਆ ਕਿ punjab bachayo yatra ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਅਤੇ ਸ਼ਹਿਰਾਂ ਵਿੱਚ ਜਾਵੇਗੀ, ਜਿੱਥੇ ਲੋਕਾਂ ਨੂੰ ਸਰਕਾਰ ਦੀਆਂ ਨਾਕਾਮੀਆਂ ਬਾਰੇ ਜਾਣੂ ਕਰਵਾਇਆ ਜਾਏਗਾ।
ਇਹ punjab bachayo yatra ਪੰਜਾਬ ਦੇ ਵਿੱਚ ਜਿਨ੍ਹਾਂ ਨੇ ਕੁਝ ਸਮਾਂ ਪਹਿਲਾਂ ਲੋਕਾਂ ਨਾਲ ਵਾਅਦੇ ਕਰਕੇ, ਵੱਡੇ ਵੱਡੇ ਸੁਪਨੇ ਦਿਖਾ ਕੇ ਰਾਜ ਸੱਤਾ ਤਾਂ ਕਾਇਮ ਕਰ ਲਈ, ਪਰ ਰਾਜ ਸੱਤਾ ਦੇ ਵਿੱਚ ਇੱਕ ਵੀ ਕਾਰਜ ਜਿਹੜਾ ਆ ਉਹ ਸਫਲ ਨਹੀਂ ਹੋਇਆ। ਅੱਜ ਪੰਜਾਬ ਸਾਰਾ ਨਸ਼ਿਆਂ ਦੀ ਗੁਲਤਾਨ ਦੇ ਵਿੱਚ, ਦਲਦਲ ਦੇ ਵਿੱਚ ਫਸਿਆ ਹੋਇਆ। ਇਸੇ ਤਰਜ਼ ਦੇ ਉੱਤੇ ਜੇ ਆਪਾਂ ਦੇਖ ਲਈਏ ਲਾ ਐਂਡ ਆਰਡਰ ਵਾਲੀ, ਕੋਈ ਆਪਣੇ ਸੇਫ ਨਹੀਂਗਾ ਬੰਦਾ।
ਉਧਰ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਅਤੇ ਆਮ ਆਦਮੀ ਪਾਰਟੀ ਸਰਕਾਰ ਉੱਤੇ ਲਗਾਤਾਰ ਹੱਲਾ ਬੋਲ ਰਹੇ pratap ਸਿੰਘ bajwa ਨੇ ਇੱਕ ਵਾਰ ਫੇਰ ਮੁੱਖ ਮੰਤਰੀ bhagwant mann ਉੱਤੇ ਨਿਸ਼ਾਨਾ ਸਾਧਿਆ। ਉਹਨਾਂ ਆਖਿਆ ਕਿ ਜਿਵੇਂ ਕੇਂਦਰ ਵਿੱਚ ਨਰਿੰਦਰ ਮੋਦੀ ਏਜੰਸੀਆਂ ਦੀ ਦੁਰਵਰਤੋਂ ਵਿਰੋਧੀਆਂ ਨੂੰ ਦਬਾਉਣ ਲਈ ਕਰ ਰਹੇ ਨੇ, ਉਵੇਂ ਹੀ ਪੰਜਾਬ ਵਿੱਚ bhagwant mann ਵਿਜੀਲੈਂਸ ਬਿਊਰੋ ਦੀ ਦੁਰਵਰਤੋਂ ਕਰਦੇ ਨੇ। ਉਹਨਾਂ bhagwant mann ਨੂੰ ਛੋਟਾ ਮੋਦੀ ਦੱਸਦਿਆਂ ਕੇਬਲ ਉੱਤੇ ਕਬਜ਼ੇ ਦੀ ਲੜਾਈ ਲਈ ਗੁੰਡਾਗਰਦੀ ਅਤੇ ਵਿਰੋਧੀ ਆਵਾਜ਼ਾਂ ਦਬਾਉਣ ਲਈ ਅਪਣਾਏ ਜਾ ਰਹੇ ਹੱਥਕੰਡਿਆਂ ਦੀ ਨਿਖੇਧੀ ਕੀਤੀ। ਇਸ ਦੇ ਨਾਲ ਹੀ ਉਹਨਾਂ ਭਾਜਪਾ ਦੀ ਮੋਦੀ ਸਰਕਾਰ ਨੂੰ ਲੋਕਤੰਤਰ ਲਈ ਘਾਤਕ ਦੱਸਿਆ। pratap ਸਿੰਘ bajwa ਨੇ ਚਾਈਨਾ ਦੇ ਲਗਾਤਾਰ ਅੱਗੇ ਵਧਣ ਦਾ ਮੁੱਦਾ ਵੀ ਚੁੱਕਿਆ। ਇਸ ਬਾਰੇ ਉਹਨਾਂ ਮੋਦੀ ਸਰਕਾਰ ਨੂੰ ਚੁੱਪ ਰਹਿਣ ਦੀ ਥਾਂ ਸਥਿਤੀ ਸਪਸ਼ਟ ਕਰਨ ਲਈ ਆਖਿਆ।
ਜ਼ਿਆਦਾ ਸਾਨੂੰ ਇਸ ਟਾਈਮ ਖਦਸ਼ਾ ਜਿਹੜਾ ਹਿੰਦੁਸਤਾਨ ਨੂੰ ਉਹ ਚਾਈਨਾ ਤੋਂ, ਕਿਉਂਕਿ ਪਾਕਿਸਤਾਨ ਤੇ ਇਹਨਾਂ ਦੀ ਇੱਕ ਬਿਲਕੁਲ ਇੱਕ ਛੋਟੀ ਜੀ ਕਾਲੋਨੀ ਬਣ ਕੇ, ਇੱਕ ਅਲਾਏ ਬਣ ਕੇ ਰਹਿ ਗਿਆ। ਸੋ ਇਹਦੇ ਤੇ ਮੈਂ ਇਹੀ ਗੱਲ ਕਹਿਣਾ ਚਾਹਾਂਗਾ ਜਿਹੜੀ ਹੈ ਕਿ ਇਹਦੇ ਤੇ ਕਲੈਰਿਟੀ ਗਵਰਨਮੈਂਟ ਆਫ ਇੰਡੀਆ ਨੂੰ ਦੇਣੀ ਚਾਹੀਦੀ ਹੈ।
bajwa ਸਾਹਿਬ, ਸਰ, ਈਡੀ ਵੱਲੋਂ ਜਿਹੜੇ ਝਾਰਖੰਡ ਦੇ cm ਗ੍ਰਿਫਤਾਰ ਕੀਤਾ ਗਿਆ, ਕਿਵੇਂ ਦੇਖਦੇ ਹੋ? ਦਿੱਲੀ ਦੇ cm ਨੂੰ ਵੀ ਨੋਟਿਸ ਆਇਆ, ਲਗਾਤਾਰ ਕਾਰਵਾਈਆਂ ਹੋ ਰਹੀਆਂ।
ਵੇਖੋ, ਪਾਰਲੀਮੈਂਟ ਤੋਂ ਪਹਿਲੇ ਤੇ ਜਿੰਨੀਆਂ ਆਪੋਜੀਸ਼ਨ ਪਾਰਟੀਆਂ ਦੇ cm ਨੇ ਜਾਂ ਟੌਪ ਲੀਡਰਸ਼ਿਪ ਹੈ, ਇਸ ਇੰਡੀਆ ਬਲਾਕ ਨੂੰ ਤੋੜਨ ਵਾਸਤੇ, ਇਹਨੂੰ ਕਮਜ਼ੋਰ ਕਰਨ ਵਾਸਤੇ, ਇਹਨੂੰ ਹਤਾਸ਼ਿਤ ਕਰਨ ਵਾਸਤੇ ਇਸ ਕਿਸਮ ਦੇ ਕੰਮ ਕੀਤੇ ਜਾ ਰਹੇ ਨੇ। ਭਾਜਪਾ ਦੇ ਇੰਨੇ ਸਾਰੇ cm ਨੇ, ਇੰਨੇ ਮਿਨਿਸਟਰਸ ਦੇ ਖਿਲਾਫ ਵੱਡੇ ਤੋਂ ਵੱਡੇ ਚਾਰਜੇਸ ਲੱਗੇ ਨੇ। ਈਡੀ ਇਕੱਲੀ ਆਪੋਜੀਸ਼ਨ ਦੀ ਲੀਡਰਸ਼ਿਪ ਦੇ ਖਿਲਾਫ ਹੀ ਹੈ ਜੀ। ਤੁਸੀਂ ਵੇਖੋ, ਹੁਣ ਅਰੈਸਟ ਝਾਰਖੰਡ ਦੇ cm ਨੂੰ ਹੁਣ ਕੀਤਾ on the neck of parliament election, ਬਿਲਕੁਲ ਜੋ ਪਾਰਲੀਮੈਂਟ ਇਲੈਕਸ਼ਨਸ ਚੰਦ ਦਿਨਾਂ ਤੋਂ ਬਾਅਦ, ਇਸ ਬਜਟ ਤੋਂ ਬਾਅਦ ਇਹਨਾਂ ਨੇ ਕਾਲ ਇਨ ਕਰ ਲੈਣੀ ਹੈ। ਮੌਕੇ ਤੇ ਇਹ ਇਸੇ ਗੱਲ ਕਾਰਨ ਹੀ ਕੀਤਾ ਜਾ ਰਿਹਾ ਕਿ ਜਾਂ ਸਾਡੇ ਨਾਲ ਆ ਜਾਓ, ਜੇ ਸਾਡੇ ਨਾਲ ਨਹੀਂ ਆਓਗੇ ਸਰਕਾਰਾਂ ਨਹੀਂ ਚੱਲਣ ਦਾਂਗੇ। ਸੋ ਮੈਂ ਸਮਝਦਾ ਡੈਮੋਕ੍ਰੇਸੀ ਵਾਸਤੇ, ਲੋਕ ਰਾਜ ਵਾਸਤੇ ਬਹੁਤ ਵੱਡਾ ਖਤਰਾ ਹੈ। ਇਹੀ ਗੱਲ ਕਾਂਗਰਸ ਦੇ ਪ੍ਰੈਜ਼ੀਡੈਂਟ ਜਿਹੜੇ ਨੇ ਖੜਗੇ ਸਾਹਿਬ ਨੇ ਚੰਦ ਦਿਨ ਪਹਿਲੇ ਕਹੀ ਹੈ ਕਿ ਜੇ ਗਵਰਨਮੈਂਟ 24 ਵਿੱਚ ਰਿਪੀਟ ਕਰਦੀ ਹੈ ਮੌਜੂਦਾ ਸਰਕਾਰ, ਤੇ ਡੈਮੋਕ੍ਰੇਸੀ ਤੇ ਕਨਸਟੀਟਿਊਸ਼ਨ ਦਾ ਸਮਝ ਲਓ ਫਿਰ ਐਂਡ ਹੋਏਗਾ।